ਵਾਹ, ਕੀ ਬਾਤ! ਆਹ ਫੋਨ ਮਿਲਿਆ ਜੀ ਆਪਾਂ ਨੂੰ।
ਹਾਂ ਜੀ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਬਾਈ ਗੁਰ-
ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਣਾ ਅਗਲਾ ਵਲੌਗ ਤੇ ਅੱਜ ਆਪਾਂ ਖੜੇ ਹਾਂ ਬਾਲਾ ਜੀ, ਬਾਲਾ ਜੀ ਬਾੜਾ ਗੇਟ ਇਲੈਕਟ੍ਰੋਨਿਕ ਤੇ ਤੇ ਅੱਜ ਹਨਾ ਬਾਈ ਗੁਰਧੀਮਾਨ ਨਹੀਂ ਹੈ ਜਿਹੜਾ ਬਾਈ ਜਿਹੜਾ ਸਿੰਗਰ ਆਇਆ ਸੀ ਬਲੈਕ Song, ਤੇ ਉਹਨੂੰ ਫੋਨ ਗਿਫਟ ਦੇ ਰਹੇ ਨੇ ਬਾਈ। ਤੇ ਅੱਜ ਆਪਾਂ ਚੱਲਦੇ ਹਾਂ ਤੇ ਹਨਾ ਧੀਮਾਨ ਨਾਲ ਵੀ ਕਰਦੇ ਹਾਂ ਗੱਲ। ਤੇ ਧੀਮਾਨ ਨੇ ਆਪਾਂ ਨੂੰ ਬੁਲਾਇਆ ਸੀਗਾ, ਨਾਲ ਆਪਣੇ ਕਰਨੀ ਤੇ ਸੇਮੂ, ਤੇ ਆਪਾਂ ਚੱਲਦਾ ਧੀਮਾਨ ਕੋਲ। ਦੋਸਤੋ, ਆ ਆਪਣਾ ਬਾਈ ਧੀਮਾਨ ਆ, ਬਾਈ ਦਾ ਬਲੈਕ Song ਆਇਆ ਸੀਗਾ।
ਮੈਂ ਧੀਮਾਨ ਜੀ।
ਇਹ ਧੀਮਾਨ ਆ ਜੀ। ਤੇ ਬਾਈ ਦੇ ਗਾਣੇ ਨੂੰ ਪੰਜ ਲੱਖ ਵਿਊ ਹੋ ਗਏ ਹਨਾ, ਤੇ ਅੱਜ ਬਾਈ ਨੂੰ ਫੋਨ ਗਿਫਟ ਕਰ ਰਹੇ ਨੇਗੇ।
ਧੰਨਵਾਦ ਵੀਰੇ।
ਤੇ ਬਾਈ ਕਿਹੜਾ ਫੋਨ ਮਿਲ ਰਿਹਾ ਅੱਜ ਆਪਾਂ ਨੂੰ?
ਸੋਲਾਂ ਵੀਰੇ।
ਸੋਲਾਂ ਵੀਰੇ।
ਹਾਂਜੀ।
ਤੇ ਬਾਈ ਨੂੰ ਬਾਈ ਵਧਾਈਆਂ ਦਿਓ, ਬਾਈ ਨੂੰ ਸੋਲਾਂ ਫੋਨ ਮਿਲ ਰਿਹਾ। ਤੇ ਇਹ ਬਾਈ ਜਾਦੀ ਪਹਿਲਾਂ ਵੀ ਵਲੌਗ 'ਚ ਦੇਖਿਆ ਹੋਊ ਵੀਰਾ, ਪ੍ਰੋਡਿਊਸਰ ਵੀਰਾ ਜੀ।
ਪ੍ਰੋਡਿਊਸਰ ਸਾਹਿਬ।
ਤੇ ਅੱਜ ਬਾਈ ਦਾ ਸਨਮਾਨ ਹੋ ਰਿਹਾ ਫੁੱਲ ਨਾਭੇ ਸ਼ਹਿਰ 'ਚ ਆਪਣੇ 'ਚ।
ਕੀ ਹਾਲ ਹੈ ਜੀ?
ਹੋਰ ਕਰਨ ਵੀਰੇ?
ਵਧੀਆ ਜੀ।
ਕੀ ਹਾਲ ਆ? ਇਹ ਬਾਈ ਬੜਾ ਉਹ ਬਰਗਰ ਵਾਲਾ ਬਾਈ ਦੇਖਦਾ ਸੀ, ਸੰਗ ਆਉਂਦੀ ਆ।
ਮੇਰੇ ਦੇ ਮੈਨੂੰ ਵੀ ਦੇਖ ਕੀ ਬਣਾਏ ਆ।
ਹੈ। ਠੰਡਾ ਵੀਰਾ, ਠੰਡਾ।
ਆ ਫਿਰਦੇ ਮੇਰੇ।
ਵਾਹ, ਕੀ ਬਾਤ! ਆਹ ਫੋਨ ਮਿਲਿਆ ਜੀ ਆਪਾਂ ਨੂੰ।
ਹਾਂ ਜੀ।
ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਬਾਈ Gur dhiman। ਅੱਜ ਬਾਈ ਬਾਲਾ ਜੀ ਮੋਬਾਈਲ ਵਰਲਡ ਤੇ ਆਏ ਸੀ। ਬਾਈਆਂ ਨੇ ਆਪਣਾ ਬਹੁਤ ਸਨਮਾਨ ਕੀਤਾ, ਬਹੁਤ ਧੰਨਵਾਦ ਬਾਈਆਂ ਦਾ। ਇੰਨੇ ਜੋਗੇ ਬਾਈ ਹੈ ਨਹੀਂ ਸੀ ਜਿੰਨੇ ਜੋਗੇ ਬਾਈਆਂ ਨੇ ਕਰਤੇ ਅੱਜ। Thank you ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ।
ਇਹ ਬੰਦੇ ਨੂੰ ਮਿਲ ਗਿਆ, ਇੰਨੇ ਜੋਗੇ ਸਾਲੇ ਸੀ ਕਿਤੇ।
ਹਾਂ ਜੀ, ਤੁਸੀਂ ਜ਼ਰੂਰ। ਹਾਂ, ਮੈਂ ਬੁਲਾਉਂਗਾ।
ਆਈਫੋਨ ਸੋਲਾਂ ਧੀਮਾਨ ਦਾ ਫੋਨ।
ਕੀ ਖਾਣਾ?
ਦੇਖੀ ਲੁੱਕ ਵਧੀਆ ਗਈ।
ਪੂਰੀ ਟੌਪ ਦੀ ਲੁੱਕ ਤੇ। ਅੱਧੀ ਰਾਤ ਯਾਦ ਕਰੋ, ਆਪਾਂ ਤੁਹਾਡੇ ਨਾਲ ਆ ਜੀ।
ਤੁਸੀਂ ਤਰੱਕੀਆਂ ਕਰੋ, ਅਸੀਂ ਵੀ ਸਾਡੇ ਵੀ ਏਸੀ ਚੜਾਈਆਂ ਦੇਖੋ ਹਨਾ।
ਨਾ ਨਾ ਵੀਰੇ, ਧੰਨਵਾਦ ਵੀਰੇ, ਧੰਨਵਾਦ। ਨਾ ਨਾ, ਧੰਨਵਾਦ ਵੀਰੇ, ਧੰਨਵਾਦ।
ਕਲਾਕਾਰ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ, ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਮੈਂ ਧੰਨਵਾਦ। ਕਿੱਥੋਂ ਗਿਰਦੀ ਆ ਮਾਇਆ ਮੈਨੂੰ ਸੱਚ ਦੱਸ ਵੇ, ਹੁੰਦਾ ਇੰਨਾ ਤਾਂ ਨਹੀਂ ਚੱਲਦਾ ਕਿਸੇ ਦਾ ਲੱਕ ਵੇ। ਸੱਚੀ ਤੇਰੇ ਥੱਲੇ ਨਿੱਤ ਨਵੀਂ ਗੱਡੀ ਦੇਖ ਕੇ ਵੇ ਮੈਂ ਹੋਈ ਜਾਵਾਂ ਸ਼ੌਕ ਸੱਚੀ ਪੱਟ ਹੋਣਿਆ। ਹੁੰਦੀ ਬਾਪੂ ਸਿਰੋਂ ਇੰਨੀ ਨਾ ਵੇ ਐਸ਼ ਰੱਜ ਕੇ, ਕਿਤੇ ਕਰੀ ਤਾਂ ਨਹੀਂ ਜਾਂਦਾ ਤੂੰ ਬਲੈਕ ਸੋਹਣਿਆ। ਹੁੰਦੀ ਬਾਪੂ ਸਿਰੋਂ ਇੰਨੀ ਨਾ ਵੇ ਐਸ਼ ਰੱਜ ਕੇ, ਕਿਤੇ ਕਰੀ ਤਾਂ ਨਹੀਂ ਜਾਂਦਾ ਤੂੰ ਬਲੈਕ ਸੋਹਣਿਆ। ਧੰਨਵਾਦ ਜੀ। ਬਾਕੀ ਜਿੰਨੇ ਵੀ ਭਰਾ ਆਪਣੇ ਪਿਆਰ ਕਰਦੇ ਨੇ, ਬਾਈਆਂ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ।
ਤੇ ਹਨਾ ਬਾਈ ਨੇ ਫੋਨ ਲੈ ਲਿਆ ਤੇ ਹੁਣ ਆਪਾਂ ਆ ਗਏ ਤੇ ਬਾਈ ਕੋਲ, ਤੇ ਹੁਣ ਬਾਈ ਸਾਨੂੰ ਆਪਾਂ ਨੂੰ ਗਾਣਾ ਸੁਣਾਊਗਾ ਇੱਕ।
ਉਲਝਦਾ ਏ ਕਿੱਥੇ ਮੁੰਡਾ ਚਾਲ ਸਾਜੀ ਤੋਂ, ਦੂਰ ਰਹਿੰਦਾ ਗੱਭਰੂ ਜਨਾਨੀ ਬਾਜੀ ਤੋਂ। ਅੜਬ ਜਿਆੜੀ ਉਹੀ ਨਾਲ ਹੁੰਦੇ ਨੇ, ਅਲਰਜੀ ਆ ਮਿੱਤਰਾਂ ਨੂੰ ਭਾਜੀ ਭਾਜੀ ਤੋਂ। ਫੱਕਰਾਂ ਦੇ ਹੁੰਦੇ ਨੇ ਅਸੂਲ ਵੱਖਰੇ, ਆਓ ਫੱਕਰਾਂ ਦੇ ਹੁੰਦੇ ਨੇ ਅਸੂਲ ਵੱਖਰੇ। ਸਾਪੇ ਤੇ ਰਨ ਦਾ ਵਸਾਨੀ ਕਰਦੇ, ਆਓ ਸਿੱਧੀ ਨਿਗਾਹ ਰੱਖੀ ਦਾਤਾ ਤੂੰ ਜੱਟ ਤੇ, ਆਹ ਦੁੱਕੀ ਦਿੱਕੀ ਦੀ ਤਾਂ ਪਰਵਾਹ ਨਹੀਂ ਕਰਦੇ। ਆਓ ਸਿੱਧੀ ਨਿਗਾਹ ਰੱਖੀ ਦਾਤਾ ਤੂੰ ਜੱਟ ਤੇ, ਆਹ ਦੁੱਕੀ ਦਿੱਕੀ ਦੀ ਤਾਂ ਪਰਵਾਹ ਨਹੀਂ ਕਰਦੇ। ਉਹ ਮਰਦ ਤੇ ਘੋੜਾ ਨਾ ਦਿਖਾਉਂਦੇ ਪਿੱਠ ਨੇ, ਦੋਵਾਂ ਵਿੱਚੋਂ ਹੁੰਦੇ ਜਿਹੜੇ ਜਿਹੜੇ ਨਸਲੀ। ਆ ਮੁੱਕ ਜਾਵੇ ਆਪ ਨਾ ਜ਼ਬਾਨ ਖਿਸਕੇ, ਅਣਖੀ ਦੀ ਹੁੰਦੀ ਆ ਪਛਾਣ ਅਸਲੀ। ਉਹ ਕੱਲਾ ਭੜਕਾ ਜਾਂਦਾ ਬਾਰਾਂ ਤੇਰਾਂ ਨੂੰ, ਉਹ ਕੱਲਾ ਭੜਕਾ ਜਾਂਦਾ ਬਾਰਾਂ ਤੇਰਾਂ ਨੂੰ। ਚੀਨੀਆਂ ਤੋਂ ਕਾਹਨੂੰ ਨੇ ਪੰਜਾਬੀ ਮਰਦੇ। ਆਓ ਨਿਗਾਹ ਰੱਖੀ ਦਾਤਾ ਤੂੰ ਜੱਟ ਤੇ, ਆਹ ਦੁੱਕੀ ਦਿੱਕੀ ਦੀ ਤਾਂ ਪਰਵਾਹ ਨਹੀਂ ਕਰਦੇ। ਆਓ ਸਿੱਧੀ ਨਿਗਾਹ ਰੱਖੀ ਦਾਤਾ ਤੂੰ ਜੱਟ ਤੇ, ਆਹ ਦੁੱਕੀ ਦਿੱਕੀ ਦੀ ਤਾਂ ਪਰਵਾਹ ਨਹੀਂ ਕਰਦੇ।
ਬਾਈ Gur dhiman ਆਪਣਾ ਆੜੀ ਹੈਗਾ, ਬਾਈ ਦਾ ਗਾਣਾ ਬਲੈਕ Song ਆ, ਜਿਹਨੇ ਨਹੀਂ ਸੁਣਿਆ ਜਾ ਕੇ ਸੁਣੋ, ਬਹੁਤ ਸੋਹਣਾ ਸੌਂਗ ਆ ਹਨਾ। ਬਾਈ ਨੂੰ ਬਹੁਤ ਟਾਈਮ ਹੋ ਗਿਆ ਮਿਹਨਤ ਕਰਦੇ ਨੂੰ, ਤੇ ਅੱਜ ਬਾਈ ਨੂੰ I phone ਸੋਲਾਂ ਮਿਲਿਆ ਹਨਾ, ਬਹੁਤ ਖੁਸ਼ੀ ਮਿਲੀ ਹਨਾ। ਆਪਣਾ ਆੜੀ ਆ ਬੰਦਾ ਤੇ ਬਾਈ ਮਿਹਨਤ ਕਰਦਾ, ਤੇ ਫੁੱਲ ਦੱਬ ਕੇ ਸਪੋਰਟ ਕਰੋ। ਤੇ ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਲੱਗਿਆ ਸੀ ਕਰਨ ਖਤਮ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Bye bye.